ਕਰੀਏ ਤਾਂ ਚੰਡੀਗੜ੍ਹ ਹੈ ਜਾਂ ਸੰਗਰੂਰ ਹੈ ਤਾਂ ਕਿਸ
ਨਹੀਂ, ਮੈਨੂੰ ਬੜੀ ਖੁਸ਼ੀ ਹੈ। ਦੇਖੋ, ਇਹ ਬਹੁਤ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ ਔਰ ਕਈ ਅ, ਮਹੀਨੇ ਤੋਂ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਇਹਦਾ ਜਲਦੀ ਉਦਘਾਟਨ ਹੋਵੇ।
ਲਵਲੀ, ਨੀਚੇ ਕਰ ਬੜੀ ਯਾਰ।
ਅੱਜ ਮੈਨੂੰ ਖੁਸ਼ੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇਹਦਾ ਉਦਘਾਟਨ ਕੀਤਾ ਹੈ ਤੇ ਨਾਲ ਵੀ ਸਾਡੇ ਡਿਸਟ੍ਰਿਕਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਵੀ ਇੱਕ ਪੀਜੀਆਈ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਇਹਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਮਿਲਣਾ ਔਰ ਮੈਨੂੰ ਖੁਸ਼ੀ ਹੈ ਕਿ ਹੁਣ ਇਹ ਬਹੁਤ ਵੱਡੇ ਪੱਧਰ ਤੇ ਇਸ ਇਲਾਕੇ ਦੀ ਸੇਵਾ ਕਰਨਗੇ।
ਖੰਨਾ ਸਾਹਿਬ, ਇਹਦੇ ਉੱਪਰ ਕਿੰਨੀ ਇਨਵੈਸਟਮੈਂਟ ਹੋਈ ਆ ਔਰ ਕੀ ਕੀ ਫੈਸਿਲਿਟੀਜ਼ ਲੋਕਾਂ
ਇਹ ਡਾਇਰੈਕਟਰ ਸਾਹਿਬ ਨੂੰ ਪੁੱਛਣਾ ਪੈਣਾ, ਕਿਉਂਕਿ ਬਾਰੀਕੀ ਨਾਲ ਉਹੀ ਦੱਸ ਸਕਦੇ ਹੈ ਕਿ ਕਿੰਨੇ ਕਿੰਨੇ ਬਹੁਤ।
ਚਲੋ ਕੀ ਕੀ ਫੈਸਿਲਿਟੀਜ਼ ਪ੍ਰੋਵਾਈਡ ਹੋਣਗੀਆਂ?
ਕਿਵੇਂ ਦੇਖਦੇ ਹੋ, ਜੇਕਰ ਮੈਡੀਕਲ ਕਾਲਜ ਵੀ ਬਣਦਾ, ਲੱਗਦਾ ਵੀ ਸੰਗਰੂਰ ਹੈ ਜਿਹੜਾ ਉਹ ਇੱਕ ਹੈਲਥ ਹੱਬ ਬਣ ਸਕਦਾ ਹੈ?
ਦੇਖੋ, ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਆਪਣੇ ਭਾਸ਼ਣ 'ਚ ਕੀਤਾ ਕਿ ਸਿਹਤ ਸੇਵਾਵਾਂ ਪ੍ਰਤੀ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਦਾ ਬਹੁਤ ਜ਼ੋਰ ਹੈ। ਮੈਨੂੰ ਇਸ ਗੱਲ ਦੇ ਹੁਣ ਆਪਾਂ ਬਹਿ ਕੇ ਇਹੀ ਗੱਲ ਕਰ ਰਹੇ ਸੀ ਕਿ ਜੋ ਭਗਵੰਤ ਮਾਨ ਸਾਹਿਬ ਨੇ ਵੀ ਬਿਆਨ ਦਿੱਤੇ ਕਿ ਜੀ ਮੈਂ ਇੱਥੇ ਮੈਡੀਕਲ ਕਾਲਜਸ ਖੋਲ੍ਹਣੀ ਹੈ, ਹਾਲੇ ਤੱਕ ਦੋ ਸਾਲ 'ਚ ਇੱਕ ਨੀਂਹ ਪੱਥਰ ਨਹੀਂ ਰੱਖਿਆ ਗਿਆ। ਜੋ ਮਸਤੂਆਣਾ ਸਾਹਿਬ ਦੀ ਜ਼ਮੀਨ ਦਾ ਰੌਲਾ ਸੀ, ਉਹ ਰੌਲਾ ਵੀ ਖਤਮ ਹੋ ਗਿਆ, ਮੁੱਕ ਗਈ ਹੈ, ਮੁੱਕ ਗਿਆ ਰੌਲਾ, ਪਰ ਅੱਜ ਵੀ ਉੱਥੇ ਨੀਂਹ ਪੱਥਰ ਨਹੀਂ ਰੱਖਿਆ ਗਿਆ। ਤੇ ਜੋ ਵੀ ਸਿਹਤ ਸੇਵਾਵਾਂ ਪ੍ਰਤੀ ਕੰਮ ਹੋ ਰਿਹਾ, ਇਹ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੀ ਜੋ ਸਰਕਾਰ ਹੈ ਦਿੱਲੀ ਦੇ ਵਿੱਚ, ਉਹ ਕਰੀ ਜਾ ਰਹੀ ਹੈ।
ਆ ਜਾਓ ਡਾਕਟਰ ਸਾਹਿਬ।
ਪੰਜਾਬ ਸਰਕਾਰ, ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਕੁਝ ਨਹੀਂ ਕਰ ਰਹੀ ਸਿਹਤ ਸੇਵਾਵਾਂ ਪ੍ਰਤੀ।
ਤਾਂ ਲੱਗਦਾ ਹੁਣ ਜਿਵੇਂ ਰਜਿੰਦਰਾ ਹਸਪੀਟਲ ਜਾਂਦੇ ਜਾਂਦੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪੈ ਜਾਂਦੀ ਸੀ, ਤਾਂ ਪੀਜੀਆਈ ਇੱਕ ਵੱਡਾ ਜਿਹੜਾ ਥੰਮ ਹੈ ਉਹ ਇਸ ਚੀਜ਼ 'ਚ ਬਣੂਗਾ।
ਬਿਲਕੁਲ, ਹੁਣ ਖੁੱਲ ਗਿਆ ਪੀਜੀਆਈ। ਤਿੰਨ ਸੌ ਤੋਂ ਵੱਧ ਪਿਛਲੇ ਛੇ ਮਹੀਨੇ ਤੇ ਤਿੰਨ ਸੌ ਤੋਂ ਵੱਧ ਇੱਥੇ ਆਪਰੇਸ਼ਨਸ ਹੋਈਆਂ, ਪੂਰੀ ਓਪੀਡੀ ਚਾਲੂ ਹੈ, ਹੋਰ ਵੀ ਬਾਕੀ ਜੋ ਕਮਰੇ ਹੈ।
ਪੰਜਾਬ 'ਚ ਨਹੀਂ ਹੋਇਆ, ਗੁਜਰਾਤ 'ਚ ਹੋ ਗਿਆ।
ਜਿਸ ਪਾਰਟੀ ਨੇ ਇੱਕ ਦੂਜੇ ਦੂਜੇ ਨੂੰ ਗਾਲਾਂ ਕੱਢੀ, ਕਹਿੰਦੇ ਕਿ ਇਸ ਤੋਂ ਵੱਡੇ ਚੋਰ ਨਹੀਂ, ਅੱਜ ਦੋਨੋਂ ਚੋਰ ਇਕੱਠੇ ਹੋ ਗਏ ਆ। ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ? ਆਮ ਆਦਮੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਨਾਕਾਮੀਆਂ ਤੇ ਬਣੀ ਹੈ ਤੇ ਅੱਜ ਉਹੀ ਆਮ ਆਦਮੀ ਸਰਕਾਰ ਅੱਜ ਕਾਂਗਰਸ ਪਾਰਟੀ ਦੇ ਨਾਲ ਮਿਲ ਕੇ ਤੁਰ ਰਹੀ ਹੈ। ਤੇ ਇਹ ਲੋਕ ਹੀ ਪੁੱਛਣਗੇ ਇੱਕ ਦਿਨ ਸਵਾਲ। ਮੈਂ ਤਾਂ ਕਹਿੰਦਾ ਪੰਜਾਬ ਦੇ ਵੀ ਸਮਝੌਤਾ ਕਰ ਲਓ, ਕਿਉਂ ਖਤਮ ਕਰੀਏ, ਮੁਕਾਈਏ ਆਪਾਂ ਗੱਲ।
ਉਦਘਾਟਨ ਹੋਇਆਗਾ, ਤਾਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਹੁਣ ਲੋਕਾਂ ਨੂੰ ਇੱਥੋਂ ਮਿਲਣਗੀਆਂ?
ਇਹ ਪੀਜੀਆਈ ਦੇ ਸੈਟਲਾਈਟ ਸੈਂਟਰ ਜਿਹੜਾ ਅੱਜ ਸੰਗਰੂਰ ਤੇ ਫਿਰੋਜ਼ਪੁਰ ਇਨੋਗਰੇਟ ਹੋਇਆ, ਇਹ ਬਹੁਤ ਵੱਡੀ ਜਿੱਤ ਹੈ ਮਰੀਜ਼ਾਂ ਲਈ। ਹਰ ਤਰ੍ਹਾਂ ਦੀ ਸੇਵਾ ਜਿਹੜੀ ਮੇਨ ਹੈਗੀ ਹੈ, ਤੁਸੀਂ ਗਾਇਨੀ ਦੀ ਸੇਵਾ ਲਾਓ, ਤੁਸੀਂ ਸਰਜਰੀ ਦੀ ਸੇਵਾ ਲਾਓ, ਤੁਸੀਂ ਮੈਡੀਕਲ ਮੈਡੀਸਨ ਦੀ ਸੇਵਾ ਲਾਓ, ਤੁਸੀਂ ਅੱਖਾਂ ਦੀ ਸੇਵਾ ਲਾਓ, ਇਹ ਸਭ ਇੱਧਰ ਉਪਲਬਧ ਹੋਣਗੀਆਂ ਔਰ state of the art facilities ਨਾਲ ਹੋਣਗੀਆਂ।
ਇਹ ਕਿੰਨੀ
ਸਭ ਤੋਂ ਵੱਡੀ ਜਿੱਤ ਜਿਹੜੀ ਹੈਗੀ ਹੈ, ਉਹ ਇਹ ਹੈਗੀ ਹੈ ਕਿ ਜਿਹੜੇ ਮਰੀਜ਼ ਧੱਕੇ ਖਾਂਦੇ ਕਈ ਵਾਰੀ ਛੋਟੀ ਛੋਟੀ ਬਿਮਾਰੀਆਂ ਲਈ ਪੀਜੀਆਈ ਆਉਂਦੇ ਸੀ, ਹੁਣ ਉਹ ਪੇਸ਼ੈਂਟਸ ਦਾ ਇਲਾਜ ਇੱਧਰ ਹੋ ਜਾਏਗਾ। ਤੁਸੀਂ ਇਸ ਗੱਲ ਨੂੰ ਸਮਝੋ ਕਿ ਇੰਨੀ ਦੂਰ ਪੀਜੀਆਈ ਆ ਕੇ ਜਿਹੜੀ ਲੋਕੀ ਇਲਾਜ ਕਰਾਉਂਦੇ ਸੀ, ਉਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ। ਹੁਣ ਉਹੀ ਇਲਾਜ ਤੁਹਾਡਾ ਇੱਧਰ ਸ਼ੁਰੂ ਹੋ ਜਾਏਗਾ। ਇਸ ਟਾਈਮ ਸੰਗਰੂਰ ਦੀ ਓਪੀਡੀ ਪੰਜ ਸੌ ਮਰੀਜ਼ਾਂ ਨਾਲ ਡੇਲੀ ਚੱਲ ਰਹੀ ਹੈ, ਸਮਝੇ ਗੱਲ ਨੂੰ? ਔਰ ਅਸੀਂ ਤਿੰਨ ਸੌ ਤੋਂ ਜ਼ਿਆਦਾ ਆਪਰੇਸ਼ਨ ਕਰ ਚੁੱਕੇ ਔਰ ਉਹ ਆਪਰੇਸ਼ਨ ਨੇ ਜਿਨ੍ਹਾਂ ਦੀ ਪੀਜੀਆਈ ਰਸ਼ ਹੋਣ ਕਰਕੇ ਲੰਬੀ ਡੇਟ ਹੈ, ਇੱਧਰ ਹਰ ਤੀਜੇ ਦਿਨ ਉਹਨਾਂ ਦੇ ਆਪਰੇਸ਼ਨ ਹੋ ਜਾਂਦਾ ਹੈਗਾ। ਸੋ ਇਹ ਸਭ ਚੀਜ਼ਾਂ ਨੂੰ ਦੇਖ ਕੇ ਇਹ ਬਹੁਤ ਵੱਡੀ ਜਿੱਤ ਹੈ ਸੰਗਰੂਰ ਦੇ ਮਰੀਜ਼ਾਂ ਲਈ।
ਕਿੰਨੇ ਕਿੰਨੇ ਬੈੱਡ ਦਾ ਹਸਪੀਟਲ ਹੈ, ਕਿੰਨੀਆਂ ਮਸ਼ੀਨਾਂ ਨੇ ਜੇ ਮੈਂ ਆਪਾਂ ਕਹੀਏ ਵੀ ਕਿ ਕਿਸ ਪ੍ਰਕਾਰ ਦੇ ਜਿਹੜੇ
ਇਹ ਕਿੰਨੀ ਇਨਵੈਸਟਮੈਂਟ
ਦੇਖੋ, ਤਿੰਨ ਸੌ ਬੈੱਡ ਦਾ ਹਸਪਤਾਲ ਹੈ, ਚਾਰ ਓਟੀ ਚੱਲ ਰਹੇ ਹੈ ਔਰ ਤਿੰਨ ਸੌ ਅੱਸੀ ਆਪਰੇਸ਼ਨਸ ਕਰ ਚੁੱਕੇ ਹੈ, ਪੰਜ ਸੌ ਦੀ ਓਪੀਡੀ ਹੈਗੀ ਹੈ।
ਇਲਾਜ ਚੱਲ
ਹੁਣ ਇਨੋਗ੍ਰੇਸ਼ਨ ਤੋਂ ਬਾਅਦ ਵਧੇਗਾ।
ਸਰ, ਐਮਰਜੈਂਸੀ ਐਮਰਜੈਂਸੀ ਸੇਵਾ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੇ, ਕਿਉਂਕਿ ਰਜਿੰਦਰਾ ਹਸਪੀਟਲ ਰੈਫਰ ਕੀਤਾ ਜਾਂਦਾ ਹੈ, ਤਾਂ ਬਹੁਤ ਵਾਰ ਇਦਾਂ ਹੁੰਦਾ ਕਿ ਅ, ਜਿਹੜਾ ਪੇਸ਼ੈਂਟ ਦੀ ਡੈਥ ਵੀ ਹੁੰਦੀ ਹੈ, ਤਾਂ ਲੱਗਦਾ ਕਿ ਸੰਗਰੂਰ ਦੇ ਵਿੱਚ ਇੱਕ ਵੱਡੀ ਐਮਰਜੈਂਸੀ ਸੁਵਿਧਾ ਮਿਲੇਗੀ ਲੋਕਾਂ ਨੂੰ?
ਇਹਦੀ ਕਿੰਨੀ ਇਨਵੈਸਟਮੈਂਟ ਹੋਈ ਹੈ ਜੀ ਇਹਦੇ ਉੱਪਰ?
ਬਿਲਕੁਲ, ਐਮਰਜੈਂਸੀ ਤੁਹਾਨੂੰ ਛੇ ਮਹੀਨੇ ਚ ਲਗਾਤਾਰ ਸ਼ੁਰੂ ਮਿਲ ਜਾਏਗੀ। It will roll the moment we have our adequate staff. At the moment ਅੱਧਾ ਸਟਾਫ ਸੰਗਰੂਰ ਦਾ ਹੈ, ਅੱਧਾ ਸਟਾਫ ਸਾਡੇ ਚੰਡੀਗੜ੍ਹ ਤੋਂ ਰੋਟੇਸ਼ਨ ਤੇ ਆਂਦਾ ਹੈ। ਇਹ ਚੱਲੇਗਾ, ਚੰਡੀਗੜ੍ਹ ਦੀ ਰੋਟੇਸ਼ਨ ਚੱਲੇਗੀ। ਚੰਡੀਗੜ੍ਹ ਦੇ ਜਿਹੜੇ ਡਾਕਟਰ ਨੇ ਇੱਧਰ ਰੈਗੂਲਰਲੀ ਆ ਕੇ ਆਪਣੀ ਸੇਵਾਵਾਂ ਦੇਣਗੇ ਮਰੀਜ਼ਾਂ ਨੂੰ, ਪਰ ਨਾਲ ਦੀ ਨਾਲ ਜਦੋਂ ਸੰਗਰੂਰ ਦਾ ਸਟਾਫ ਕੰਪਲੀਟ ਹੋ ਜਾਏਗਾ, ਉਦੋਂ ਫਿਰ ਇਹਦਾ ਡਬਲ ਇੰਪੈਕਟ ਹੋਏਗਾ।
ਠੀਕ ਹੈ, ਠੀਕ, thank you ਜੀ, thank you.
ਬਹੁਤ ਖੁਸ਼ੀ ਦਾ ਦਿਹਾੜਾ ਅੱਜ, ਜਿਹੜਾ ਸਾਡਾ ਪੀਜੀਆਈ ਸੰਗਰੂਰ ਬਣ ਬਣ ਗਿਆ। ਇਹ ਬਣਨਾ ਵੀ ਚਾਹੀਦਾ ਸੀਗਾ, ਕਿਉਂ ਕਰਕੇ ਇਸ ਇਲਾਕੇ ਦੇ ਵਿੱਚ ਇਹੋ ਜਿਹੇ ਸਟੈਂਡਰਡ ਦਾ ਹਸਪੀਟਲ ਹੈ ਨਹੀਂ ਗਾ ਔਰ ਇਹਦੇ ਨਾਲ ਬਹੁਤ ਫਾਇਦਾ ਸੰਗਰੂਰ ਨੂੰ ਹੋਊਗਾ, ਬਾਕੀ ਦੇ ਇਲਾਕਿਆਂ ਨੂੰ ਹੋਊਗਾ। ਤੇ ਸੰਗਰੂਰ ਦੇ ਵਿੱਚ ਕੈਂਸਰ ਦਾ ਵੀ ਹਸਪੀਟਲ ਬਣ ਗਿਆ ਤੇ ਮਸਤੂਆਣਾ ਸਾਹਿਬ ਦੇ ਵਿੱਚ ਮੈਡੀਕਲ ਕਾਲਜ ਦੇਣ ਦੇ ਲਈ ਮਸਤੂਆਣਾ ਟਰਸਟ ਉਹ ਕਹਿੰਦਾ ਅਸੀਂ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਅਜੇ ਤੱਕ ਬਣਾਉਣਾ ਨਹੀਂ ਚਾਹੁੰਦੀ। ਤੇ ਜੇ ਮਸਤੂਆਣਾ ਸਾਹਿਬ ਵੀ ਮੈਡੀਕਲ ਕਾਲਜ ਬਣ ਜੂਗਾ ਤਾਂ ਫਿਰ ਸੰਗਰੂਰ ਦੇ ਵਿੱਚ ਸਭ ਤੋਂ ਵਧੀਆ ਇਲਾਜ ਦੀ ਫੈਸਿਲਿਟੀ ਬਣ ਜੂਗੀ। ਤੇ ਪ੍ਰੈਸ ਦਾ ਕੰਮ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਚੀਫ ਮਿਨਿਸਟਰ ਸਾਹਿਬ ਨੂੰ ਦਬਾਅ ਪਾਇਆ ਜਾਵੇ ਕਿ ਜ਼ਮੀਨ ਹੈਗੀ ਹੈ ਮਸਤੂਆਣਾ ਸਾਹਿਬ ਦੀ, ਮੈਨੂੰ ਉਹਨਾਂ ਨੇ ਲਿਖ ਕੇ ਦੇ ਦਿੱਤਾ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ, ਪਰ ਪੰਜਾਬ ਦੀ ਸਰਕਾਰ ਕਿਉਂ ਨਹੀਂ ਇਸ ਨੂੰ ਬਣਾ ਰਹੀ?
ਸਰ, ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਪ੍ਰੋਗਰਾਮ 'ਚ, ਕਿਵੇਂ ਦੇਖਦੇ ਹੋ?
ਠੀਕ ਹੈ ਜੀ।
ਸੰਗਰੂਰ ਦੀ ਵਿਧਾਇਕਾ ਦੀ ਗੈਰ ਹਾਜ਼ਰੀ ਰਹੀ ਹੈ ਇਸ ਪ੍ਰੋਗਰਾਮ 'ਚ, ਉਹਨੂੰ ਕਿਵੇਂ ਦੇਖਦੇ ਹੋ?
ਪਤਾ ਨਹੀਂ ਨਾ ਮੈਂ ਦੇਖਿਆ ਕਦੇ ਤੇ ਅੱਜ ਵੀ ਨਹੀਂ ਦੇਖਿਆ। ਤੁਸੀਂ ਕਹਿੰਦੇ ਅੱਜ ਵੀ ਨਹੀਂ ਦੇਖਿਆ ਹੈਗਾ, ਤਾਂ ਗੈਰ ਹਾਜ਼ਰ ਹੀ ਹੋਣੇ ਫਿਰ।
ਮਾਨ ਸਾਹਿਬ, ਅਹ, ਕਿਸਾਨੀ ਅੰਦੋਲਨ ਚੱਲਿਆ, ਹਜੇ ਵੀ ਪ੍ਰੋਟੈਸਟ ਤੇ ਹੈ ਜੀ, ਕੀ ਕਹਿਣਾ?
ਆਹ ਕਿਸਾਨੀ ਅੰਦੋਲਨ ਜਿਹੜਾ ਹੈਗਾ ਹੈ, ਇਹ ਸਾਡੇ ਦੇਸ਼ ਦੇ ਲਈ ਬਹੁਤ ਵੱਡੀ ਚੀਜ਼ ਹੈ ਤੇ ਉਹ ਸਿਰਫ ਕਹਿੰਦੇ ਹੈ ਕਿ ਕਿਸਾਨਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਜਾਣ। ਇਹ ਬੜੀ ਜਾਇਜ਼ ਚੀਜ਼ ਹੈ, ਕਿਉਂ ਕਰਕੇ ਵੱਡੇ ਵੱਡੇ ਸ਼ਾਹੂਕਾਰਾਂ ਦੇ, ਅੰਬਾਨੀ ਸ਼ਵਾਨੀ ਦੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਗਏ ਹੈ ਤੇ ਸੰਵਿਧਾਨ ਦੀ ਧਾਰਾ ਚੌਦਾਂ ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਵੱਡੇ ਸ਼ਾਹੂਕਾਰਾਂ ਦਾ ਕਰਜ਼ਾ ਲੱਥ ਗਿਆ ਤਾਂ ਫਿਰ ਕਿਸਾਨਾਂ ਦਾ ਵੀ ਲੱਥਣਾ ਚਾਹੀਦਾ। ਇਹ ਖੁਦਕਸ਼ੀਆਂ ਕਰ ਰਹੇ ਹੈ, ਇਹਦੇ ਨਾਲ ਬਹੁਤ ਫਾਇਦਾ ਹੋਊਗਾ ਕਿਸਾਨੀ ਦਾ। ਜਿਵੇਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਇਕੱਠਾ ਸੀ ਪੰਜਾਬ, ਚੌਧਰੀ ਛੋਟੂ ਰਾਮ ਸਾਡੇ ਐਗਰੀਕਲਚਰ ਮਿਨਿਸਟਰ ਸੀਗੇ, ਉਹਨਾਂ ਨੇ ਇੱਕ ਲੀਕ ਵਾਹਤੀ ਸੀ ਸਾਰੇ ਕਰਜ਼ਿਆਂ ਦੇ ਉੱਤੇ ਕਿਸਾਨਾਂ ਦੇ। ਤੋਂ ਉਸ ਤੋਂ ਬਾਅਦ ਬਹੁਤ ਫਾਇਦਾ ਹੋਇਆ ਕਿਸਾਨਾਂ ਨੂੰ ਤੇ ਇਹ ਕਰ ਦੇਣਾ ਚਾਹੀਦਾ ਹੈ। ਤੇ ਜਿਹੜੀ ਉਹ ਰਿਪੋਰਟ ਹੈਗੀ ਹੈ ਸਵਾਮੀਨਾਥਨ ਰਿਪੋਰਟ, ਉਹ ਵੀ ਲਾਗੂ ਕੀਤੀ ਜਾਣੀ ਚਾਹੀਦੀ ਹੈ। ਪਤਾ ਨਹੀਂ ਸੈਂਟਰ ਕਿਉਂ ਜ਼ਿੱਦ ਕਰ ਰਿਹਾ, ਕਿਉਂ ਸਾਡੇ ਕਿਸਾਨਾਂ ਨੂੰ ਮਾਰ ਰਿਹਾ, ਕਿਉਂ ਉਹਨੇ ਨਵਾਂ ਇੱਕ ਬਾਰਡਰ ਪਾਕਿਸਤਾਨ ਤੇ ਦਿੱਲੀ ਦੇ ਵਿਚਾਲੇ ਬਣਾਤਾ ਹੈ ਕਿ ਇਹ ਇਲਾਕਾ ਪੰਜਾਬ, ਜੰਮੂ ਕਸ਼ਮੀਰ, ਲਦਾਖ, ਕਾਂਗੜਾ, ਚੰਬਾ ਇਹ ਵੱਖਰੇ ਕਰ ਦਿੱਤੇ ਗਏ ਹੈ। ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿਉਂ ਇਸ ਤਰ੍ਹਾਂ ਕੀਤਾ ਹੈ।
ਸਰ, ਨੌਜਵਾਨ ਦੀ ਇੱਕ ਮੌਤ ਹੋਈ ਹੈਗੀ, ਨੌਜਵਾਨ ਦੀ ਮੌਤ ਹੋਈ ਹੈ ਮਾਨ
ਮਾਨ ਸਾਹਿਬ ਮਾਨ ਸਾਹਿਬ ਕਿਸਾਨਾਂ ਦੇ ਹੋ ਰਹੇ ਤਸ਼ੱਦਦ ਤਸ਼ੱਦਦ ਦੇ ਬਾਅਦ
ਐਫ I R ਦਰਜ ਨਹੀਂ ਕੀਤੀ।
ਸਾਹਿਬ, ਪਰ ਉਹਨੂੰ ਲੈ ਕੇ ਨਾ ਕਿਹਾ ਜਾ ਰਿਹਾ ਹੈਗਾ ਹਰਿਆਣਾ ਦੀ ਬਾਉਂਡਰੀ ਦੇ ਵਿੱਚ ਉਹਦੀ ਮੌਤ ਹੋਈ ਹੈ, ਕੋਈ ਕਹਿ ਰਿਹਾ ਕਿ ਉਹਦੀ ਅ, ਜਿਹੜੀ ਪੰਜਾਬ ਦੀ ਬਾਉਂਡਰੀ 'ਚ ਮੌਤ ਹੋਈ, ਹਾਲੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ।
ਐਫ ਆਈ ਆਰ ਤਾਂ ਕਿਤੇ ਵੀ ਦਰਜ ਹੋ ਕੇ ਤੇ ਜਿਹੜਾ ਮੌਕਾ ਅਸਲੀ ਹੋਊਗਾ ਉੱਥੇ ਚਲੀ ਚਲੀ ਜਾਊਗੀ। ਇਹ ਤਾਂ ਪੰਜਾਬ ਨੂੰ ਕਰ ਦੇਣੀ ਚਾਹੀਦੀ ਹੈ ਆਪਣੀ F I R. F I R ਦਰਜ ਕਰਨ ਤੇ ਜਿਹੜਾ ਵਿੱਚ ਹੈ ਹੋਮ ਮਿਨਿਸਟਰ ਹੋਮ ਮਿਨਿਸਟਰ ਉਹਦੇ ਉੱਤੇ ਵੀ ਕਤਲ ਦਾ ਕੇਸ ਹੋਣਾ ਚਾਹੀਦਾ, ਸਾਜ਼ਿਸ਼ ਦਾ, ਕਿਉਂ ਕਰਕੇ ਸਾਰਾ ਕੁਝ ਇਸ ਨੇ ਕੀਤਾ ਔਰ ਮੋਦੀ ਸਰਕਾਰ ਨੇ ਸੈਂਟਰ ਤੋਂ ਕੀਤਾ। ਪਤਾ ਨਹੀਂ ਕਿਉਂ ਕਿਸਾਨਾਂ ਤੋਂ ਡਰਦੀ ਹੈ। ਤਾਂ ਮੈਂ ਤਾਂ ਅਜੇ ਵੀ ਬਾਕੀ ਦੇ ਕਿਸਾਨ ਯੂਨੀਅਨ ਜਿਹੜੇ ਅਜੇ ਤੱਕ ਉੱਥੇ ਨਹੀਂ ਪਹੁੰਚੇ, ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ। ਲੋਕਾਂ ਦੀ ਮੰਗ ਹੈ ਕਿ ਸਾਰੇ ਕਿਸਾਨ ਯੂਨੀਅਨ ਉੱਥੇ ਪਹੁੰਚਣ ਤੇ ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉੱਥੇ ਪਹੁੰਚਣ ਇਹ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਭੂ ਚੜਿਆ ਜੀ?
ਨਹੀਂ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਡਾਕਟਰ ਮਨਮੋਹਨ ਸਿੰਘ ਦੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਦੋ ਹਜ਼ਾਰ ਤੇਰਾਂ ਦੀ ਲਾਸਟ ਕੈਬਨਿਟ ਮੀਟਿੰਗ ਦੇ ਵਿੱਚ ਚਾਰ ਸੌ ਉਣੰਜਾ ਕਰੋੜ ਰੁਪਇਆ ਮਨਜ਼ੂਰ ਕਰਕੇ ਸੰਗਰੂਰ ਦੇ ਵਿੱਚ ਪੀਜੀਆਈ ਦੀ ਸ਼ੁਰੂਆਤ ਵਾਸਤੇ ਕੰਮ ਸ਼ੁਰੂ ਕੀਤਾ ਸੀ।
ਥੱਲੇ ਕਰੋ ਯਾਰ।
ਅੱਜ ਉਹ ਕੰਮ ਮੁਕੰਮਲ ਵੀ ਹੋਇਆ। ਉਹਦੀ ਓਪੀਡੀ ਦਾ ਵਿੰਗ ਪਹਿਲੇ ਦਿਨ ਤੋਂ ਹੀ ਉਰੇ ਇੱਕ ਛੋਟਾ ਵਿੰਗ ਬਣਾ ਕੇ ਉਹਦੇ ਲਈ ਚਾਲੂ ਕੀਤਾ ਗਿਆ ਸੀ ਤਾਂ ਕਿ ਸਾਈਡ ਬਾਈ ਸਾਈਡ ਦੂਜਾ ਮੇਨ ਹਸਪੀਟਲ ਚੱਲ ਸਕੇ। ਕੁਝ ਕਾਰਨਾਂ ਕਰਕੇ ਡਾਕਟਰਾਂ ਦੀ ਨਿਯੁਕਤੀ ਜਾਂ ਡਾਕਟਰਾਂ ਦੀ ਭਰਤੀ, ਵੱਡੇ ਪੱਧਰ ਦੀ ਭਰਤੀ ਨਾ ਹੋਣ ਕਾਰਨ ਇਹ ਹਸਪੀਟਲ ਪਹਿਲਾਂ ਨਹੀਂ ਚੱਲ ਸਕਿਆ। ਹੁਣ ਵੀ ਮੈਂ ਡਾਕਟਰ ਸਾਹਿਬਾਨ ਨਾਲ ਗੱਲ ਕਰ ਰਿਹਾ ਸੀ, ਉਰੇ ਤੇਰਾਂ ਡਾਕਟਰ ਫਿਜ਼ੀਕਲੀ ਪ੍ਰੈਜ਼ੈਂਟ ਹੈ ਜਿਹੜੇ ਓ ਪੀ ਡੀ ਨੂੰ ਵੀ ਰਨ ਕਰਦੇ ਹੈ, ਜਿਹੜੇ ਓ ਪੀ ਡੀ ਨੂੰ ਵੀ ਰਨ ਕਰਦੇ ਆ ਤੇ ਓ ਪੀ ਡੀ ਦੇ ਨਾਲ ਨਾਲ ਕੁਝ ਫੀਲਡਸ ਦੇ ਆਪਰੇਸ਼ਨਸ ਨੂੰ ਵੀ ਕੁਝ ਦਿਨ ਆਪਰੇਸ਼ਨ ਕਰਦੇ ਆ। ਔਰ ਅੱਜ ਇਹਦਾ ਉਦਘਾਟਨ ਹੋਇਆ, ਅੱਜ ਫਾਰਮਲੀ ਪ੍ਰਾਈਮ ਮਿਨਿਸਟਰ ਨੇ ਇਹਨੂੰ ਲੋਕਾਂ ਨੂੰ ਡੈਡੀਕੇਟ ਕੀਤਾ। ਇਹਦੇ ਨਾਲ ਬਹੁਤ ਸਾਰਾ ਜਿਹੜਾ ਲੋਡ ਚੰਡੀਗੜ੍ਹ ਪੀਜੀਆਈ ਦੇ ਉੱਪਰ ਹੈ, ਉਹ ਘਟੂਗਾ। ਇਹੀ ਇੱਕ ਸੋਚ ਸੀਗੀ ਉਸ ਵੇਲੇ ਜਦੋਂ ਮੈਂ ਉਰੇ ਦਾ ਐਮਪੀ ਸੀ ਤੇ ਇਸ ਹਸਪੀਟਲ ਨੂੰ ਆਪਾਂ ਮਨਜ਼ੂਰ ਕੀਤਾ ਸੀ ਚਾਰ ਸੌ ਉਣੰਜਾ ਕਰੋੜ ਰੁਪਏ ਦੀ ਲਾਗਤ ਨਾਲ। ਔਰ ਜਦੋਂ ਪੀਜੀਆਈ ਦਾ ਲੋਡ ਘਟੂਗਾ ਤਾਂ ਉਹਦੇ ਨਾਲ ਮਾਲਵੇ ਇਲਾਕੇ ਦੇ ਬਹੁਤ ਸਾਰੇ ਲੋਕ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਸਮਝ ਲਓ, ਬਰਨਾਲੇ ਦੇ, ਮਾਨਸੇ ਦੇ, ਸੰਗਰੂਰ ਦੇ, ਪਟਿਆਲੇ ਦੇ, ਜਿਨ੍ਹਾਂ ਨੂੰ ਚੰਡੀਗੜ੍ਹ ਦੀ ਪੀਜੀਆਈ ਵਿੱਚ ਜਾ ਕੇ ਚਾਹੇ ਬੈੱਡ ਲੈਣ ਦੀ ਦਿੱਕਤ ਆਉਂਦੀ ਹੈ, ਜਿਹੜੇ ਲੋਕ ਉੱਥੇ ਕੋਰੀਡੋਰਸ ਦੇ ਵਿੱਚ ਆਪਣੇ ਮਰੀਜ਼ ਦੇ ਨਾਲ ਬਾਹਰ ਬੈਠੇ ਰਹਿੰਦੇ ਆ, ਕਈ ਪੇਸ਼ੈਂਟਸ ਸਟ੍ਰੈਚਰ 'ਤੇ ਪਏ ਰਹਿੰਦੇ ਆ ਕਈ ਦਿਨ, ਔਰ ਕਈ ਲੋਕਾਂ ਨੂੰ ਗਲੂਕੋਜ਼ ਦੀ ਬੋਤਲ ਕਾਰ ਦੇ ਵਿੱਚ ਹੀ ਲਾਣੀ ਪੈ ਜਾਂਦੀ ਸੀ। ਇਹ ਗੱਲਾਂ ਸਾਰੀਆਂ ਮੈਂ ਜਦੋਂ ਮੇਰੇ ਪਿਤਾ ਜੀ ਪੀਜੀਆਈ 'ਚ ਐਡਮਿਟ ਹੋਏ ਸੀ, ਮੈਂ ਉਦੋਂ ਦੇਖੀਆਂ ਸੀ। ਤੇ ਔਰ ਉਹ ਦੇਖਣ ਤੋਂ ਬਾਅਦ ਜਦੋਂ ਮੈਂ ਐਮਪੀ ਬਣਿਆ ਤੇ ਇਹ ਪੀਜੀਆਈ ਨੂੰ ਸ਼ੁਰੂ ਕਰਨ ਵਾਸਤੇ ਦੋ ਤਿੰਨ ਸਾਲ ਦੱਬ ਕੇ ਮਿਹਨਤ ਕੀਤੀ ਤਾਂ ਇਹਦੀ ਮਨਜ਼ੂਰੀ ਹੋਈ ਤੇ ਉਦੋਂ ਇਹਦਾ ਪੈਸਾ ਮਨਜ਼ੂਰ ਹੋਇਆ ਤੇ ਇਹਦੀ ਇਮਾਰਤ ਬਣੀ ਤੇ ਓਪੀਡੀ ਚਾਲੂ ਹੋਈ ਸੀ। ਤੇ ਅੱਜ ਜੇ ਆਪਰੇਸ਼ਨ ਹੋਣ ਵਾਸਤੇ ਫੇਜ਼ਡ ਮੈਨਰ ਦੇ ਵਿੱਚ ਇਹ ਕੰਮ ਹੋਇਆ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਹਮੇਸ਼ਾ ਇਸ ਗੱਲ ਵਾਸਤੇ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਇਸ ਇਲਾਕੇ ਦੇ ਸਾਡੇ ਸਤਿਕਾਰਤ ਲੋਕਾਂ ਨੇ ਜਦੋਂ ਮੈਨੂੰ ਆਸ਼ੀਰਵਾਦ ਦਿੱਤਾ ਤਾਂ ਅਸੀਂ ਕਿ ਬੜਾ ਪੀਜੀਆਈ ਦਾ ਹਸਪਤਾਲ ਉਰੇ ਲੈ ਕੇ ਆ।